ਪੰਜਾਬ ਦੇ ਸਿਰਮੌਰ ਕਵੀ ਸ਼ਿਵ ਕੁਮਾਰ ਬਟਾਲਵੀ ਦੇ 99ਵੇਂ ਜਨਮ ਦਿਵਸ ਨੂੰ ਸਮਰਪਿਤ ਰਾਜ ਪੱਧਰੀ ਸਮਾਗਮ ਬਟਾਲਾ ਦੇ ਸ਼ਿਵ ਕੁਮਾਰ ਬਟਾਲਵੀ ਸੱਭਿਆਚਾਰਕ ਕੇਂਦਰ ਵਿਖੇ ਪੂਰੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਜਦਕਿ ਇਸ ਦਿਨ ਤੇ ਪੰਜਾਬ ਸਰਕਾਰ ਦੇ ਵਣ ਵਿਭਾਗ ਦੇ ਵੱਲੋਂ ਸ਼ਿਵ ਬਟਾਲਵੀ ਨੂੰ ਸਮਰਪਿਤ ਵਾਤਾਵਰਣ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਸੰਬੰਧੀ ਇੱਕ ਮਹੀਨਾ ਚੱਲਣ ਵਾਲੇ ਭਾਸ਼ਣ ਅਤੇ ਕਵਿਤਾ ਮੁਕਾਬਲੇ ਦੀ ਸ਼ੁਰੂਆਤ ਵੀ ਕੀਤੀ ਗਈ ਅਤੇ ਇਹ ਮੁਕਾਬਲੇ ਇੱਕ ਮਹੀਨਾ ਚੱਲਣਗੇ। ਉੱਥੇ ਇਸ ਰਾਜ ਪੱਧਰੀ ਸਮਾਗਮ 'ਚ ਮੁੱਖ ਮਹਿਮਾਨ ਦੇ ਤੌਰ ਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਸ਼ਾਮਲ ਹੋਏ ਅਤੇ ਉਹਨਾਂ ਨੇ ਕਿਹਾ ਕਿ ਅੱਜ ਦਾ ਦਿਨ ਜੋ ਪੰਜਾਬ ਦੇ ਸਿਰਮੌਰ ਕਵੀ ਸ਼ਿਵ ਕੁਮਾਰ ਬਟਾਲਵੀ ਦੇ 99ਵੇਂ ਜਨਮ ਦਿਵਸ ਤੇ ਅਤੇ ਇਸ ਦਿਨ ਤੇ ਪੰਜਾਬ ਸਰਕਾਰ ਵੱਲੋਂ ਪੰਜਾਬ ਭਰ ਦੇ ਵਿੱਚ ਵਾਤਾਵਰਣ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਸੰਬੰਧੀ ਇੱਕ ਮਹੀਨੇ ਤੱਕ ਚੱਲਣ ਵਾਲੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਇਸ ਨਾਲ ਹੀ ਪੰਜਾਬ ਭਰ ਨੂੰ ਹਰਾ ਭਰਾ ਕਰਨ ਦਾ ਸੁਨੇਹਾ ਵੀ ਦਿੱਤਾ ਜਾ ਰਿਹਾ ਹੈ ਅਤੇ ਸਰਕਾਰ ਦੇ ਵਣ ਵਿਭਾਗ ਵੱਲੋਂ ਪੂਰੇ ਪੰਜਾਬ ਭਰ 'ਚ ਪੌਦੇ ਲਗਾਏ ਜਾਣ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਇਸ ਦੇ ਨਾਲ ਹੀ ਵੱਖ-ਵੱਖ ਸਕੂਲਾਂ ਅਤੇ ਵਿਦਿਆਰਥੀਆਂ ਦੇ ਕਵਿਤਾ ਅਤੇ ਭਾਸ਼ਣ ਮੁਕਾਬਲੇ ਇੱਕ ਮਹੀਨਾ ਕਰਵਾਏ ਜਾਣਗੇ ਅਤੇ ਜੇਤੂ ਵਿਦਿਆਰਥੀਆਂ ਨੂੰ ਨਕਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ।
ਹੋਈ ਗਰਭ ਗੋਦ ਵਿੱਚ ਝੂਟੇ ਲੈਂਦੀ, ਅਜੇ ਨਾ ਪੈਦਾ ਹੋਈ। ਪਤਾ ਨਹੀਂ ਸੁਪਨੇ ਕਿੱਧਰੋਂ ਘੋੜੇ ਚੜ੍ਹ ਚੜ੍ਹ ਆਉਂਦੇ, ਨਿੱਕੀਆਂ ਨਿੱਕੀਆਂ ਬੁੱਲ੍ਹੀਆਂ ਤਾਈਂ ਹੱਸਣਾ।
ਮਾਏ ਨੀ ਮਾਏ, ਦੁਖੀਏ ਦਾ ਦੁੱਖ ਦੁਖੀਆ ਜਾਣੇ ਤੇ ਸੁਖੀਏ ਨੂੰ। ਮਾਏ ਨੀ ਮਾਏ, ਮੈਂ ਸ਼ਿਕਰਾ ਯਾਰ ਬਣਾਇਆ। ਮਾਏ ਨੀ ਮਾਏ, ਮੈਂ ਸ਼ਿਕਰਾ ਯਾਰ ਬਣਾਇਆ, ਬਣਾਇਆ। ਮਾਏ ਨੀ ਮਾਏ, ਮੈਂ ਸ਼ਿਕਰਾ ਯਾਰ ਬਣਾਇਆ। ਉਹਦੇ ਸਿਰ ਤੇ ਕਲਗੀ ਤੇ ਪੈਰੀਂ ਝਾਂਜਰ, ਸਿਰ ਤੇ ਕਲਗੀ ਤੇ ਪੈਰੀਂ ਝਾਂਜਰ, ਉਹ ਚੋਗ ਚੁਗੇਂਦਾ ਆਇਆ, ਉਹ ਆਇਆ। ਮਾਏ ਨੀ ਮਾਏ, ਮੈਂ ਸ਼ਿਕਰਾ ਯਾਰ ਬਣਾਇਆ।
ਤੀਜਾ ਦਾ ਰੰਗ ਗੁਲਾਬੀ, ਕਿਸੇ ਗੋਰੀ ਮਾਂ ਦਾ ਜਾਇਆ, ਓ ਜਾਇਆ। ਮਾਏ ਨੀ ਮਾਏ ਮੈਂ ਸ਼ਿਕਰਾ।
ਅੱਜ ਬਟਾਲੇ ਦੀ ਇਤਿਹਾਸਕ ਧਰਤੀ ਤੇ ਇੱਕ ਵਾਰ ਫੇਰ ਆਉਣ ਦਾ ਮੌਕਾ ਮਿਲਿਆ। ਸੋ ਸ਼ਿਵ ਕੁਮਾਰ ਬਟਾਲਵੀ, ਜਿਹੜੇ ਪੰਜਾਬ ਦੇ ਬਹੁਤ ਵੱਡੇ ਕਵੀ ਨੇ, ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਹਰ ਪੰਜਾਬੀ, ਹਰ ਦੇਸ਼ ਵਾਸੀ ਜਿਨ੍ਹਾਂ ਨੂੰ ਮੋਹ ਕਰਦਾ। ਸੋ ਅੱਜ ਉਹਨਾਂ ਦਾ ਜਨਮ ਵਰ੍ਹੇਗੰਢ ਹੈ। 89ਵੇਂ ਜਨਮ ਦਿਨ ਦੇ ਉੱਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੀ ਅਗਵਾਈ 'ਚ ਜੰਗਲਾਤ ਮਹਿਕਮੇ ਨੇ ਵਾਤਾਵਰਣ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇੱਕ ਥੀਮ ਨੂੰ ਲੈ ਕੇ ਅੱਜ ਜਿਹੜੀ ਉਹ ਇੱਥੇ ਇੱਕ ਬੜਾ ਵੱਡਾ ਇਵੈਂਟ ਕੀਤਾ। ਸੋ ਇਹ ਅੱਜ ਤੋਂ ਬਾਅਦ ਲਗਾਤਾਰ ਇੱਕ ਮਹੀਨਾ ਚੱਲਣਾ। ਇਸ ਸੰਦਰਭ ਦੇ ਵਿੱਚ ਪੰਜਾਬ ਦੇ ਸਕੂਲਾਂ, ਪ੍ਰਾਇਮਰੀ ਸਕੂਲਾਂ 'ਚ, ਮਿਡਲ 'ਚ, ਹਾਈ ਸੈਕੰਡਰੀ 'ਚ ਔਰ ਕਾਲਜਾਂ ਦੇ ਅੰਦਰ ਚਾਰ ਪੱਧਰ ਤੇ ਬੱਚਿਆਂ ਦੇ ਮੁਕਾਬਲੇ ਹੋਣਗੇ। ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜਿੱਥੇ ਅਸੀਂ ਸ਼ਿਵ ਕੁਮਾਰ ਜੀ ਦੇ, ਬਟਾਲਵੀ ਜੀ ਦੇ ਉਹਨਾਂ ਮਹਾਨ ਗੀਤਾਂ ਨਾਲ, ਉਹਨਾਂ ਰੋਹ ਰੀਤਾਂ ਨਾਲ, ਉਸ ਵੱਡੇ ਵਿਦਵਾਨ ਵੱਲੋਂ ਪਾਏ ਗਏ ਪੰਜਾਬੀ ਬੋਲੀ 'ਚ ਸਾਹਿਤ 'ਚ ਵੱਡੇ ਯੋਗਦਾਨ ਦੇ ਨਾਲ ਜਿੱਥੇ ਜੋੜਨਾ, ਉਹਨਾਂ ਨੂੰ ਯਾਦ ਕਰਨਾ ਤੇ ਨਾਲ ਦੀ ਨਾਲ ਇਸ ਆਉਣ ਵਾਲੀ ਪੀੜ੍ਹੀ ਨੂੰ ਰੁੱਖਾਂ ਦੇ ਨਾਲ, ਵਾਤਾਵਰਣ ਦੇ ਨਾਲ ਜੋੜਨਾ ਵੀ ਅੱਜ ਮੈਂ ਸਮਝਦਾ ਕਿ ਬਹੁਤ ਵੱਡੀ ਲੋੜ ਆ। ਦੁਨੀਆ ਦੇ ਅੰਦਰ ਕਲਾਈਮੇਟ ਚੇਂਜ ਹੋ ਰਿਹਾ, ਸੋ ਉਹਦਾ ਅਸਰ ਸਾਰੀ ਦੁਨੀਆ ਤੇ ਪੈਂਦਾ, ਪੰਜਾਬ 'ਚ ਵੀ ਪੈਣਾ, ਸਾਡੇ ਜੀਵਨ ਤੇ ਪੈਣਾ, ਸਾਡੇ ਪੰਛੀਆਂ ਤੇ ਪੈਣਾ, ਸਾਡੀਆਂ ਫਸਲਾਂ ਤੇ ਪੈਣਾ। ਸੋ ਇਹਦੀ ਚੁਣੌਤੀ ਦੇ ਲਈ ਜਿੱਥੇ ਵਿਗਿਆਨੀ ਵੱਡੀਆਂ ਵੱਡੀਆਂ ਖੋਜਾਂ ਕਰ ਰਹੇ ਆ, ਉੱਥੇ ਅਸੀਂ ਜੰਗਲਾਤ ਮਹਿਕਮੇ ਵੱਲੋਂ ਹਰ ਜ਼ਿਲ੍ਹੇ ਦੇ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹੀਦੀ ਵਰ੍ਹੇਗੰਢ ਨੂੰ ਸਮਰਪਿਤ 3.5 ਲੱਖ ਬੂਟੇ ਵੀ ਲਾ ਰਹੇ ਹਾਂ। ਸੋ ਅੱਜ ਇੱਕ ਵਾਰ ਇਸ ਪਿਆਰੀ ਤੇ ਸਾਨਾਮਤੀ ਧਰਤੀ ਬਟਾਲੇ ਤੇ ਆਉਣ ਦਾ ਮੌਕਾ ਮਿਲਿਆ। ਬਹੁਤ ਸ਼ਾਨਦਾਰ ਇਵੈਂਟ ਹੋਇਆ, ਬਹੁਤ ਖੂਬਸੂਰਤ ਬੱਚਿਆਂ ਨੇ ਕਵਿਤਾਵਾਂ ਔਰ ਭਾਸ਼ਣ, ਗੀਤ ਵਗੈਰਾ ਇੱਥੇ ਪ੍ਰਸਤੁਤ ਕੀਤੇ ਆ ਔਰ ਜਿਨ੍ਹਾਂ ਦਾ ਕੈਟਾਗਰੀਜ਼ਾਈਜ਼ ਵੀ ਕੀਤਾ ਗਿਆ 1, 3rd, 6, 3। ਸੋ ਨਾਲ ਦੀ ਨਾਲ ਇੱਕ ਮਹੀਨਾ ਜਿਹੜੇ ਇਹ ਚੱਲਣਗੇ, ਜਿਨ੍ਹਾਂ ਬੱਚਿਆਂ ਨੂੰ ਜਿਹੜੇ ਫਸਟ, ਸੈਕੰਡ, ਥਰਡ ਆਉਣਗੇ, ਉਹਨਾਂ ਨੂੰ ਨਕਦੀ ਇਨਾਮ ਵੀ ਦੇਵਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਪੰਜਾਬੀ ਬੋਲੀ, ਸ਼ਿਵ ਕੁਮਾਰ ਜੀ ਦੇ ਸਾਹਿਤ ਨਾਲ ਜੋੜਨਾ ਤੇ ਨਾਲ ਦੀ ਨਾਲ ਵਾਤਾਵਰਣ ਤੇ ਰੁੱਖਾਂ ਦੇ ਨਾਲ ਉਹਨਾਂ ਦਾ ਮੋਹ ਜਗਾਉਣਾ, ਉਹਨਾਂ ਅੰਦਰ ਸਨੇਹ ਪੈਦਾ ਕਰਨਾ, ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਸੇਜ ਅੱਜ ਜਿਹੜਾ ਬਟਾਲੇ ਦੀ ਧਰਤੀ ਤੋਂ ਦਿੱਤਾ।
ਮੈਂ ਇੱਥੇ ਆਨਰੇਬਲ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ, ਉਹਨਾਂ ਦੇ ਬਿਹਾਫ ਤੇ ਪਹੁੰਚਿਆ ਜੀ। ਬਹੁਤ ਹੀ ਮਿਹਨਤ ਕਰ ਰਹੇ ਨੇ ਬਟਾਲੇ ਵਾਸਤੇ, ਬਟਾਲੇ ਨੂੰ ਬਹੁਤ ਹੀ ਅੱਛੇ ਲੈਵਲ ਤੇ ਇਤਿਹਾਸਿਕ, ਜਿੱਦਾਂ ਸਾਡੇ ਸ਼ਿਵ ਕੁਮਾਰ ਬਟਾਲਵੀ ਜੀ ਨੇ ਦੇਖੋ ਸਾਡੇ ਬਟਾਲੇ ਦਾ, ਪੰਜਾਬ ਦਾ, ਪੂਰੇ ਯੂਨੀਵਰਸ 'ਚ ਨਾਮ ਰੋਸ਼ਨ ਕੀਤਾ ਜੀ, ਇੱਦਾਂ ਹੀ ਸਾਡੇ ਐਮਐਲਏ ਸਾਹਿਬ ਬਟਾਲੇ ਦੀ ਦਿਨ ਰਾਤ ਮਿਹਨਤ ਕਰ ਰਹੇ ਨੇ। ਬਟਾਲੇ ਦਾ ਨਾਮ ਵੀ ਹੋਰ ਰੋਸ਼ਨ ਹੋਣਾ ਚਾਹੀਦਾ ਹੈ।
ਔਰ ਇਹ ਬਹੁਤ ਹੀ ਸੋਹਣਾ ਉਪਰਾਲਾ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਪੰਜਾਬ ਸਰਕਾਰ ਵੱਲੋਂ, ਕਿ ਜਿਹੜਾ ਅੱਜ ਦੇ ਦਿਨ ਸ਼ਿਵ ਆਡੀਟੋਰੀਅਮ ਦੇ ਵਿੱਚ ਆਪਣਾ ਸ਼ਿਵ ਬਟਾਲਵੀ ਜੀ ਦੇ 89th birthday ਤੇ ਇਹ ਉਪਰਾਲਾ ਜਿਹੜਾ ਵਾ ਸਟਾਰਟ ਹੋਇਆ। ਇਹ ਵੱਖ ਵੱਖ ਜ਼ਿਲ੍ਹਿਆਂ ਤੇ ਹੋਣਾ ਹੈ ਜੀ ਔਰ ਬੜੇ ਬੜੇ ਸਕੂਲਾਂ ਦੇ ਵਿੱਚ ਜਿਹੜਾ ਵਾ ਇਹਨਾਂ ਦੇ ਇਨਵੀਟੇਸ਼ਨ ਦਿੱਤੇ ਜਾ ਰਹੇ ਹੈ। ਛੋਟੇ ਛੋਟੇ ਬੱਚੇ ਕਵਿਤਾ ਇੱਥੇ ਕਰ ਰਹੇ ਨੇ, ਆਪਣੀ ਪਰਫਾਰਮੈਂਸ ਦੇ ਰਹੇ ਨੇ ਔਰ ਇਹ ਸਰਕਾਰ ਵੱਲੋਂ ਬਹੁਤ ਸੋਹਣਾ ਉਪਰਾਲੇ ਦੇ ਵਿੱਚ ਜਿਹੜਾ ਵਾ ਘਰ ਘਰ ਜਾ ਕੇ ਇੱਕ ਵਾਰੀ ਫੇਰ ਜਿਹੜਾ ਵਾ ਬੱਚਿਆਂ ਨੂੰ ਐਪਰੀਸ਼ੀਏਟ ਔਰ ਉਹਨਾਂ ਦਾ ਜਿਹੜਾ ਹੁਨਰ ਆ, ਉਹਨਾਂ ਦਾ ਟੈਲੈਂਟ ਹੈ, ਉਹਨੂੰ ਬਾਹਰ ਲਿਆਇਆ ਜਾ ਰਿਹਾ।
ਹਾਂਜੀ, ਅੱਜ ਰਾਜ ਪੱਧਰੀ ਸਮਾਗਮ ਜੋ ਉੱਥੇ ਸ਼ਿਵ ਕੁਮਾਰ ਬਟਾਲਵੀ ਹਾਲ ਵਿੱਚ ਬਟਾਲੇ ਵਿਖੇ ਹੋਇਆ ਹੈ, ਇਸ ਵਿੱਚ ਵਨ ਫੋਰੈਸਟ ਡਿਪਾਰਟਮੈਂਟ ਵੱਲੋਂ ਵਾਤਾਵਰਨ ਨੂੰ ਹੋਰ ਸੁਚੱਜਾ ਬਣਾਉਣ ਲਈ ਉਪਰਾਲੇ ਕੀਤੇ, ਉਪਰਾਲਿਆਂ ਬਾਰੇ ਦੱਸਿਆ ਗਿਆ ਐਂਡ ਇਸ ਦੇ ਨਾਲ ਹੀ ਇਸ ਨੂੰ ਸਿੰਕ ਕੀਤਾ ਗਿਆ ਅੱਜ ਸ਼ਿਵ ਕੁਮਾਰ ਬਟਾਲਵੀ ਜੀ ਦੇ ਜਨਮ ਦਿਨ ਦੇ ਨਾਲ। ਸੋ ਸਾਰਿਆਂ ਨੂੰ ਅਪੀਲ ਹੈ, ਵੱਧ ਤੋਂ ਵੱਧ ਰੁੱਖ ਲਾਓ ਸੋ that ਆਪਾਂ ਆਪਣਾ ਵਾਤਾਵਰਨ ਵਧੀਆ ਬਣਾ ਸਕੀਏ।